ਡੰਡੇ ਖਾਣ ਲਈ, ਪ੍ਰਸ਼ਾਸਨ ਨਾਲ ਅੜਵਾਈਆਂ ਕਰਨ ਲਈ ਉਰੇ ਕਿਉਂ ਖੜਾ? ਇਹਦੇ ਪਿੱਛੇ ਡਰ ਆ ਜੋ ਮੇਰੀ ਆ, ਉਹਦੇ ਪਿੱਛੇ ਮੇਰਾ ਡਰ ਆ। ਕਾਰਨ ਮੇਰੇ ਪਰਿਵਾਰ ਦੇ ਤਿੰਨ ਬੱਚੇ ਇਸ ਯੂਨੀਵਰਸਿਟੀ ਦੇ ਸਟੂਡੈਂਟ, ਮੇਰਾ ਬੇਟਾ, ਮੇਰਾ ਭਤੀਜਾ ਤੇ ਮੇਰਾ ਭਾਣਜਾ। ਤਿੰਨ ਬੱਚੇ ਮੇਰੇ ਇੱਥੇ ਪੜ੍ਹਦੇ ਆ, ਉਹ ਸੱਥ ਦੇ ਨਾਲ ਜੁੜੇ ਹੋਏ ਆ। ਮੈਂ ਨਹੀਂ ਚਾਹੁੰਦਾ ਵੀ ਕੱਲ ਨੂੰ ਜਦੋਂ ਇੱਥੇ ਸੰਘੀਕਰਨ ਹੋ ਗਿਆ, ਉਹ ਜਾ ਕੇ ਘਰ ਮੈਨੂੰ ਖਾਕੀ ਨਿੱਕਰ ਪਾ ਕੇ ਖੜੇ ਮਿਲਣ ਤੇ ਉਹ ਮੈਨੂੰ ਕਹਿਣ ਵੀ ਗੋਬਰ ਦੇ ਗੋਹੇ ਦੇ ਆਹ ਆਹ ਫਾਇਦੇ ਆ। ਮੈਂ ਨਹੀਂ ਚਾਹੁੰਦਾ ਵੀ ਕੱਲ ਨੂੰ ਮੇਰੇ ਘਰ ਤੇ ਲੱਗੇ ਹੋਏ ਨਿਸ਼ਾਨ ਸਾਹਿਬ ਦੇ ਬਰਾਬਰ ਉਹ ਭਗਵਾਂ ਝੰਡਾ ਲਹਿਰਾਉਣ, ਹੱਥ ਦੇ ਵਿੱਚੋਂ ਸ਼੍ਰੀ ਸਾਹਿਬ ਛੱਡ ਕੇ ਉਹ ਇੱਕ ਸੋਟੀ ਫੜ ਕੇ ਉਹ ਮੈਨੂੰ ਦੱਸਣ ਵੀ ਮੂਤ ਪੀਣ ਦੇ ਆਹ ਆਹ ਫਾਇਦੇ ਆ। ਆ ਡਰ ਆ ਮੇਰਾ। ਮੇਰਾ ਬੜਾ ਬੇਟਾ ਜਦ ਤੋਂ ਉਹਨੇ ਟੈਂਥ ਪਾਸ ਕਰ ਲਈ, ਮੈਂ ਉਹਨੂੰ ਇੱਥੇ ਲੈ ਕੇ ਆਉਂਦਾ ਰਿਹਾ, ਮੈਂ ਉਹਨੂੰ ਇੱਥੇ ਮੈਸ ਦੀ ਚਾਹ ਪਿਲਾਉਂਦਾ ਰਿਹਾ ਲਿਆ ਕੇ ਨਾਲ, ਜਿੱਥੇ ਮੈਂ ਬੈਠ ਕੇ ਪੀਂਦਾ ਹੁੰਦਾ ਸੀ। ਹੁਣ ਛੋਟਾ ਉਹ ਗਿਆਰਾਂ ਸਾਲਾਂ ਦਾ, ਦੋ ਵਾਰ ਉਹ ਆ ਕੇ ਇੱਥੇ ਚਾਹ ਪੀ ਗਿਆ ਮੇਰੇ ਨਾਲ। ਜਿਵੇਂ ਗੋਲਡੀ ਵੀਰ ਨੇ ਦੱਸਿਆ ਨਾ, ਆ ਦਰਖਤਾਂ ਦੀ ਗੱਲ ਕੀਤੀ, ਅਸੀਂ ਉਸ ਦਿਨ ਵੀ ਗੱਲ ਕੀਤੀ ਸੀਗੀ। ਇਹ ਦਰਖਤਾਂ ਨੂੰ ਜਵਾਨ ਹੁੰਦੇ ਦੇਖਿਆ ਤੇ ਇਹਨਾਂ ਦਰਖਤਾਂ ਨੇ ਸਾਨੂੰ ਜਵਾਨ ਹੁੰਦਿਆਂ ਤੇ ਆ ਚਿੱਟੇ ਆਉਂਦੇ ਇਹਨਾਂ ਦਰਖਤਾਂ ਨੇ ਵੀ ਸਾਨੂੰ ਦੇਖਿਆ। ਇਹ ਵਾਕਈ ਸੱਚ ਗੱਲ ਆ ਵੀ ਜਦੋਂ ਉਹ ਗੇਟ ਤੋਂ ਅੰਦਰ ਵੜਦੇ ਆ ਨਾ, ਤੇ ਪਿਛਲਾ ਸਾਰਾ ਕੁਝ ਭੁੱਲ ਜਾਂਦਾ। ਇੱਕ ਮੈਂ ਹੋਰ ਵਿਦਿਆਰਥੀਆਂ ਨੂੰ ਗੱਲ ਕਰਦਾ ਜਿਹੜੇ ਇਸ ਧਰਨੇ ਨੂੰ ਚਲਾ ਰਹੇ ਆ, ਸੰਦੀਪ ਹੋਣੀ ਆ, ਵੀਰ ਹੋਣੀ ਸਾਰੇ, ਮੇਰੀ ਇੱਕ ਬੇਨਤੀ ਆ ਵੀ ਤੁਸੀਂ ਇਹ ਨਾ ਕਿਹਾ ਕਰੋ ਵੀ ਇਹ ਵੀ ਇੱਥੋਂ ਨਿਕਲੇ ਹੋਏ ਆ ਪੜ੍ਹ ਕੇ, ਇਹ ਨਾ ਕਿਹਾ ਕਰੋ, ਇਹ ਸਾਨੂੰ ਤਕਲੀਫ ਦਿੰਦੀ ਹੈ ਚੀਜ਼, ਗੁੱਸਾ ਨਾ ਕਰਿਓ। ਜੇ ਕੋਈ ਬੰਦਾ ਇੱਥੇ ਪੜ੍ਹਦਾ ਨਾ ਵੀ ਹੋਵੇ ਨਾ, ਜੋ ਇੱਕ ਨੰਬਰ ਤੋਂ ਵੜ ਕੇ ਨਾ ਦੋ ਨੰਬਰ ਚ ਨੂੰ ਵੈਸੇ ਦੋ ਵਾਰ ਗੱਡੀ ਲੈ ਕੇ ਲੰਘ ਜਾਵੇ, ਬਾਈ ਜੀ ਉਹ ਦੋ ਚਾਰ ਪਿੰਡਾਂ 'ਚ ਕਿਸੇ ਨੂੰ ਗੱਲ ਨਹੀਂ ਆਉਣ ਦਿੰਦਾ ਮੁੜ ਕੇ। ਨਹੀਂ, ਸੱਚ ਹੈ ਜੀ ਗੱਲ ਇਹ। ਸਾਡੇ ਤਾਂ ਜ਼ਿੰਦਗੀ ਦੇ ਸਾਲ ਲੱਗੇ ਹੋਏ ਇੱਥੇ, ਅਸੀਂ ਤਾਂ ਬੱਲਬ ਨਾਲ ਗਰਮ ਹੋਈਆਂ ਪੈਟੀਆਂ ਖਾਧੀਆਂ ਹੋਈਆਂ ਇੱਥੇ।
ਠੀਕ ਹੈ ਜੀ ਗੱਲ। ਮੇਰਾ ਉਰੇ ਹੋਣ ਦਾ ਮਤਲਬ ਡਰ ਆ। ਅੱਜ ਮੈਂ ਗੋਲਡੀ ਬਾਈ ਨੂੰ ਬੋਲਦੇ ਦੇਖਿਆ, ਮੈਨੂੰ ਐਂ ਲੱਗਿਆ ਜਿਵੇਂ ਬੰਦਾ ਨਾ ਪਿੰਜਰੇ ਚੋਂ ਆਜ਼ਾਦ ਹੋ ਗਿਆ। ਹਾਂਜੀ, ਤਾੜੀ ਮਾਰ ਲਓ ਇੱਕ ਵਾਰ। ਜੇ ਕਿਤੇ ਜਿੰਨਿਆਂ ਨੂੰ ਇਸ ਮਿੱਟੀ ਨੇ ਬਣਾਇਆ, ਉਸ ਯੋਗ ਬਣਾਇਆ ਵੀ ਅੱਜ ਉਹ ਕਿਸੇ ਪਲੇਟਫਾਰਮ ਤੇ ਖੜ ਕੇ ਕਿਸੇ ਨਾ ਕਿਸੇ ਜਥੇਬੰਦੀ ਦੀ, ਕਿਸੇ ਨਾ ਕਿਸੇ ਸੁਸਾਇਟੀ ਦੀ, ਕਿਸੇ ਨਾ ਕਿਸੇ ਹਲਕੇ ਦੀ ਜਾਂ ਕਿਸੇ ਨਾ ਕਿਸੇ ਆਰਗੇਨਾਈਜੇਸ਼ਨ ਦੀ ਨੁਮਾਇੰਦਗੀ ਕਰ ਰਹੇ ਆ, ਤਾਂ ਬਾਈ ਥੋੜਾ ਜਿਹਾ ਆਜ਼ਾਦ ਹੋ ਕੇ ਬੋਲੋ। ਇਹ ਸਰਸਵਤੀ ਮਾਂ ਹੈ ਤੁਹਾਡੀ, ਇਹ ਉਹ ਮਾਂ ਹੈ ਜਿਹਨੇ ਤੁਹਾਨੂੰ ਚਾਰ ਜਗ੍ਹਾ ਖੜ ਕੇ ਪੜਨਾ ਤੇ ਅੜਨਾ ਸਿਖਾਇਆ।